ਮੈਂ ਜਦੋਂ ਬੱਸ 'ਚ ਆ ਰਹੀ ਸੀਗੀ ਤਾਂ ਮੇਰੇ ਨਾਲ ਇੱਕ ਮਤਲਬ ਕੁੜੀ ਬੈਠੀ ਸੀ, ਉਹਦਾ ਚਾਰ ਪੰਜ ਕੁ ਸਾਲ ਦਾ ਬੱਚਾ ਸੀਗਾ, ਹਨਾ।
ਹੂੰ
ਤੇ ਮੈਂ ਸੋਚਿਆ ਕਿ ਮੈਂ ਕਦੀ ਉਹਦੇ ਤੇ ਜ਼ਰੂਰ ਲਿਖੂੰਗੀ।
ਹੂੰ
ਤੇ ਉਹ ਨਿਆਣਾ ਨਾ ਇੰਨੀਆਂ ਸਮਝਦਾਰ ਗੱਲਾਂ ਕਰਦਾ ਸੀ, ਮਤਲਬ ਆਪਣੀ ਮਾਂ ਨਾਲ। ਉਹਨੇ ਉਹਨੂੰ ਤਿੰਨ ਚਾਰ ਵਾਰ ਪੁੱਛਿਆ ਕਿ ਇਹ ਟਿਕਟ ਆ ਜਿਹੜੀ, ਇਹਨੂੰ ਆਪਾਂ ਹੁਣ ਸਿੱਟ ਦਈਏ? ਉਹ ਕਹਿੰਦੀ, ਮਤਲਬ ਉਹਨੇ ਬਿਲਕੁਲ ਨਹੀਂ ਸੋਚਿਆ ਕਿ ਇੱਕ ਛੋਟਾ ਬੱਚਾ। ਉਹਨੇ ਉਹਨੂੰ ਕਿਹਾ ਵੀ ਨਹੀਂ, ਆਪਾਂ ਟਿਕਟ ਨਾ ਸੁੱਟ ਨਹੀਂ ਸਕਦੇ ਤੇ ਕਦੀ ਵੀ ਆ ਕੇ ਚੈੱਕ ਕਰੇ, ਇਹਨੂੰ ਚੈੱਕ ਕਰ ਸਕਦਾ।
ਹੂੰ
ਜੇ ਆਪਣੇ ਕੋਲ ਟਿਕਟ ਨਹੀਂ ਹੋਊਗੀ ਤਾਂ ਆਪਾਂ ਨੂੰ ਜੁਰਮਾਨਾ ਵੀ ਹੋ ਸਕਦਾ ਤੇ ਆਪਣੀ ਮਤਲਬ ਵੀ ਆਪਾਂ ਨੂੰ ਬੱਸ 'ਚੋਂ ਵੀ ਉਤਾਰ ਦੇਣਗੇ, ਹਨਾ।
ਹੂੰ ਹੂੰ
ਤੇ ਮੈਨੂੰ ਲੱਗਿਆ ਕਿ ਸ਼ਾਇਦ ਕੋਈ ਹੋਰ ਬੰਦਾ ਹੁੰਦਾ ਨਾ, ਇੰਨੇ ਛੋਟੇ ਬੱਚੇ ਨਾਲ ਇਹੋ ਜਿਹੀ ਗੱਲ ਨਾ ਕਰਦਾ। ਉਹਨੇ ਕਹਿਣਾ ਸੀ ਨਹੀਂ ਨਹੀਂ, ਹਲੇ ਤਾਂ ਇਹ ਸੰਭਾਲ ਕੇ ਰੱਖਣੀ ਆ, ਜਾਂ ਉਹਨੇ ਆਪਣੇ ਪਰਸ 'ਚ ਪਾ ਲੈਣੀ ਸੀ ਬੱਚੇ ਤੋਂ ਫੜ ਕੇ।
ਹੂੰ ਹੂੰ ਬਿਲਕੁਲ।
ਤੇ ਇਦਾਂ ਦੀਆਂ ਹੀ ਦੋ ਤਿੰਨ ਗੱਲਾਂ ਉਹਨੇ ਹੋਰ ਕੀਤੀਆਂ। ਉਹਨੇ ਮਤਲਬ ਨਿਆਣੇ ਨੂੰ ਕਿਹਾ ਵੀ ਮੈਂ ਤੈਨੂੰ ਆਪਣੀਆਂ ਲੱਤਾਂ ਤੇ ਬਿਠਾਇਆ ਹੋਇਆ ਨਾ, ਆਪਣਾ ਡੇਢ ਘੰਟੇ ਦਾ ਸਫ਼ਰ ਆ। ਉਹ ਕਹਿੰਦਾ, ਉਹਨੇ ਮਤਲਬ ਆਪਣੀ ਮਾਂ ਤੋਂ ਮਾਫੀ ਮੰਗੀ ਹੈ ਨਾ ਕਿ ਸੌਰੀ ਮੰਮਾ, ਮੈਂ ਘਰੇ ਜਾ ਕੇ ਤੁਹਾਡੀਆਂ ਲੱਤਾਂ ਘੁੱਟ ਦੂੰਗਾ, ਹਨਾ।
ਹੂੰ
ਤੇ ਮੈਨੂੰ ਬੜਾ ਚੰਗਾ ਲੱਗਿਆ ਕਿ ਕਿੰਨਾ ਕੁਛ ਆ ਜਿਹੜਾ ਉਹ ਇਸ ਉਮਰ 'ਚ ਮਤਲਬ ਉਹਨੇ ਸਿੱਖਿਆ। ਤੇ ਫਿਰ ਮੇਰਾ ਧਿਆਨ ਗਿਆ ਵੀ ਯਾਰ, ਉਹਨੇ ਸਿੱਖਿਆ ਨਹੀਂ, ਉਹਨੂੰ ਸਿਖਾਇਆ ਕਿਸੇ ਨੇ, ਹਨਾ।
ਸਿਖਾਇਆ ਗਿਆ, ਹਾਂ।
ਤੇ ਇਹੀ ਚੀਜ਼ ਹੁੰਦੀ ਆ, ਮੈਨੂੰ ਲੱਗਦਾ ਡਰ ਨਾ ਅਸੀਂ ਬਹੁਤ ਛੋਟੀ ਉਮਰ ਤੋਂ ਆਪਣੇ ਅੰਦਰ ਸਾਡੇ ਕੋਈ ਨਾ ਕੋਈ ਬੰਦਾ ਭਰ ਦਿੰਦਾ।
ਹੂੰ
ਜਿਵੇਂ ਮੈਂ ਜਦੋਂ ਗਨੂਰ ਛੋਟੀ ਸੀ ਨਾ, ਕਈ ਵਾਰੀ ਸੌਂਦੀ ਨਹੀਂ ਸੀ, ਬਹੁਤ ਰਾਤ ਹੋ ਜਾਣੀ, ਤੇ ਮੈਂ ਉਹਨੂੰ ਕਹਿਣਾ ਸੌਂ ਜਾ, ਹਨੇਰਾ ਆ ਗਿਆ, ਹਨਾ।
ਹੂੰ
ਤੇ ਮੈਨੂੰ ਯਾਦ ਹੈ ਕਿ ਅੱਜ ਤੱਕ ਵੀ ਉਹ ਹਨੇਰੇ ਤੋਂ ਡਰਦੀ ਆ, ਮਤਲਬ ਉਹ ਲਾਈਟ ਜਗਾ ਕੇ ਵੀ ਕਮਰੇ 'ਚ ਰਾਤ ਨੂੰ ਇਕੱਲੀ ਨਹੀਂ ਬੈਠ ਸਕਦੀ, ਹਨਾ।
ਸਹੀ ਗੱਲ ਆ। ਹਾਂ, ਆਪਾਂ ਹੋਰ ਗੱਲਾਂ ਦੇ ਨਾਲ ਨਾਲ ਡਰਨਾ ਵੀ ਸਿਖਾਉਂਦੇ ਹੁੰਦੇ ਹਾਂ।
ਡਰਨਾ ਵੀ ਸਿਖਾਉਂਦੇ ਆ, ਹਨਾ। ਤੇ ਕਈ ਵਾਰੀ ਜਿਵੇਂ ਆਪਣੇ ਘਰ 'ਚ ਕਈ ਵਾਰੀ ਕੋਈ ਲੇਟ ਹੋ ਜਾਂਦਾ ਰਾਤ ਨੂੰ, ਮਤਲਬ ਅੱਠ ਨੌ ਵੱਜ ਜਾਂਦੇ, ਤਾਂ ਆਪਾਂ ਆਪਣੇ ਘਰਦਿਆਂ ਨੂੰ ਫਿਕਰ ਕਰਦੇ ਦੇਖਦੇ ਹਾਂ ਵੀ ਹਾਏ ਹਾਲੇ ਤੱਕ ਆਇਆ ਹੀ ਨਹੀਂ, ਕੁਛ ਐ ਨਾ ਹੋ ਗਿਆ ਹੋਵੇ, ਇੱਦਾਂ ਨਾ ਹੋ ਗਿਆ, ਮਤਲਬ ਉਹ ਗੱਲਾਂ ਨਾਲ ਜੋੜ ਦਿੰਦੇ ਨੇ, ਹਨਾ।
ਹੂੰ
ਤੇ ਕਿਸੇ ਦਾ ਕੋਈ ਇੱਦਾਂ ਦਾ ਹਾਦਸਾ ਤੁਸੀਂ ਸੁਣ ਲਓ, ਕੋਈ ਹਸਪਤਾਲ 'ਚ ਆ ਜਾਂ ਕੋਈ ਕਿਸੇ ਨੂੰ ਕੋਈ ਛੋਟੀ ਮੋਟੀ ਬਿਮਾਰੀ ਹੋ ਗਈ, ਉਹਦੇ ਨਾਲ ਵੀ ਆਪਣੇ ਮਾਂ ਪਿਓ ਜਾਂ ਆਪਣੇ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਸੀ, ਜੋੜ ਕੇ ਕਿੰਨੀਆਂ ਗੱਲਾਂ ਕਰਨ ਲੱਗ ਜਾਂਦੇ ਸੀ।
ਹੂੰ
ਮਤਲਬ ਉਦੋਂ ਤੋਂ ਅਸੀਂ ਨਾ ਹਰ ਚੀਜ਼ ਬਾਰੇ ਫਿਕਰ ਕਰਨਾ ਸਿੱਖ ਜਾਂਦੇ ਹਾਂ।
ਹੂੰ
ਤੇ ਡਰ ਇੱਕ ਦਿਨ ਤੁਹਾਡੀ ਮਾਨਸਿਕ ਬਿਮਾਰੀ ਵੀ ਬਣ ਜਾਂਦਾ, ਹੈ ਨਾ।
ਹਾਂ, ਮਤਲਬ ਦੇਖੋ, ਉਹ ਹਿਊਮਨ ਨੇਚਰ ਆ ਵੀ ਜਿਵੇਂ ਫਿਕਰ ਕਰਨਾ ਜਾਂ ਚੀਜ਼ਾਂ ਬਾਰੇ ਸੋਚਣਾ, ਹਨਾ, ਆਪਾਂ ਇਹ ਨਹੀਂ ਕਹਿੰਦੇ, ਪਰ ਜਦੋਂ ਨਾ ਤੁਸੀਂ ਆਪਦੀ ਜ਼ਿੰਦਗੀ ਨੂੰ ਕੰਟਰੋਲ ਕਰਨ ਲੱਗ ਜਾਂਦੇ ਹੋ ਸਿਰਫ ਇੱਕ ਡਰ ਦੇ ਚੱਕਰ 'ਚ, ਆਪਦੀ ਨਹੀਂ, ਤੁਸੀਂ ਕਈ ਵਾਰ ਪੂਰੇ ਪਰਿਵਾਰ ਦੀ ਹੋਈ, ਬੱਚਿਆਂ ਦੀ ਜਾਂ ਪੂਰੇ ਪਰਿਵਾਰ ਦੀ ਹੋਈ, ਹਨਾ, ਤੁਸੀਂ ਉਹਨਾਂ ਨੂੰ ਕੰਟਰੋਲ ਕਰਨ ਲੱਗ ਜਾਂਦੇ ਹੋ ਵੀ ਕਿਤੇ ਕੁਛ ਐ ਨਾ ਹੋ ਜਾਵੇ, ਕਿਤੇ ਕੁਛ ਐ ਨਾ ਹੋ ਜਾਵੇ, ਹਨਾ।
ਹੂੰ। ਸਾਰਿਆਂ ਦੀ ਵੀ ਕਰਨ ਲੱਗ ਜਾਂਦੇ, ਬਿਲਕੁਲ।
ਤਾਂ ਜਾਂ ਉੱਦਾਂ ਹੀ ਵੀ ਤੁਸੀਂ ਆਪਾਂ ਕਹਿ ਲਓ ਕੋਈ ਨਵਾਂ ਕੰਮ ਕਰਨ ਲੱਗਿਆ, ਉਹ 'ਚ ਵੀ ਤੁਹਾਨੂੰ ਡਰ ਹੁੰਦਾ ਆ, ਹਨਾ, ਕਿਤੇ ਜਾਣਾ ਤੁਸੀਂ ਉਹ ਉਹ 'ਚ ਵੀ ਤੁਹਾਨੂੰ ਡਰ ਹੁੰਦਾ ਆ ਵੀ ਅਸੀਂ ਕਿਸ ਟਾਈਮ ਨਿਕਲੀਏ ਜਾਂ ਕਿਸ ਟਾਈਮ ਅਸੀਂ ਵਾਪਸ ਆਉਣਾ ਆ, ਹਨਾ। ਮਤਲਬ ਛੋਟੀਆਂ-ਛੋਟੀਆਂ ਫਿਕਰਾਂ ਤਾਂ ਜ਼ਰੂਰ ਸਾਡੀ ਜ਼ਿੰਦਗੀ ਦਾ ਹਿੱਸਾ ਹੋਣੀਆਂ ਚਾਹੀਦੀਆਂ ਨੇ ਵੀ ਘਰੋਂ ਜੇ ਕੋਈ ਬੰਦਾ ਗਿਆ, ਘਰੇ ਵਾਪਸ ਉਹ ਲੇਟ ਆ ਰਿਹਾ ਜਾਂ ਉਹਦੇ ਆਉਣ ਦਾ ਸਮਾਂ ਉੱਪਰ ਹੋ ਗਿਆ, ਹਨਾ, ਤਾਂ ਓਬਵੀਅਸਲੀ ਸਾਨੂੰ ਫਿਕਰ ਤਾਂ ਹੁੰਦੀ ਹੋਈ ਆ, ਹਨਾ, ਵੀ ਅੱਗੇ ਤਾਂ ਇਸ ਟਾਈਮ ਮੁੜੇ ਆਉਂਦਾ ਹੁੰਦਾ, ਅੱਜ ਕਿਉਂ ਨਹੀਂ ਆਇਆ। ਮਤਲਬ ਉਹ ਮੈਨੂੰ ਲੱਗਦਾ ਕਿ ਪਾਰਟ ਆਫ ਨੇਚਰ ਆ।
ਪਰ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਵੀ ਜ਼ਿੰਦਗੀ ਨੂੰ ਮਾਨਣ ਤੇ ਰੋਕ ਲਾ ਦੇਣੀ, ਉਹ ਫਿਰ ਗਲਤ ਹੋ ਜਾਂਦਾ ਆ।
ਹਾਂ ਹਾਂ, ਗਲਤ ਹੋ ਜਾਂਦਾ, ਸਹੀ ਗੱਲ।
ਹੂੰ।
ਜਿਵੇਂ ਤੁਸੀਂ, ਪਰ ਦੇਖੋ ਕਿੰਨੇ ਅ, ਜਿਹੜੇ ਪਾਰਟਨਰ ਨੇ ਇੱਕ ਦੂਜੇ ਨੂੰ ਵਿਆਹ ਤੋਂ ਬਾਅਦ ਮੈਨੂੰ ਲੱਗਦਾ ਇਕੱਲੇ ਘੁੰਮਣ ਨਹੀਂ ਜਾਣ ਦਿੰਦੇ, ਹਨਾ?
ਹਾਂਜੀ, ਹਾਂ।
ਉਹਨਾਂ ਨੂੰ ਇਹ ਚੀਜ਼ ਹੋ ਜਾਂਦੀ ਹੈ ਕਿ ਪਤਾ ਨਹੀਂ ਵਿਆਹ ਤੋਂ ਬਾਅਦ ਸਿਰਫ ਇਹਦਾ ਮੇਰੇ ਨਾਲ ਜਾਣਾ ਜ਼ਰੂਰੀ ਹੈ, ਜੇ ਕਿਤੇ ਇਕੱਲਾ ਜਾਊਗਾ ਪਤਾ ਨਹੀਂ ਇਹ ਮਤਲਬ ਕਿਸੇ ਹੋਰ ਨਾਲ ਨਾ ਇਨਵੋਲਵ ਹੋ ਜਾਏ ਜਾਂ ਇਹਦੇ ਨਾਲ ਨਾ ਕੁਝ ਹੋ ਜਾਵੇ। ਤੇ ਬੰਦੇ ਉੱਥੇ ਵੀ ਇੱਕ ਦੂਜੇ ਦੀ ਜ਼ਿੰਦਗੀ ਨੂੰ ਆਪਾਂ ਕੰਟਰੋਲ ਕਰਦੇ ਆ, ਹਨਾ?
ਹੂੰ।
ਤੇ ਇਨਸਿਕਿਉਰਿਟੀ ਆ ਜਿਹੜੀ ਮੈਨੂੰ ਲੱਗਦਾ ਲਾਈਫ ਪਾਰਟਨਰ ਨੂੰ ਲੈ ਕੇ, ਉਹ ਵੀ ਇਸੇ ਚੀਜ਼ 'ਚ ਆਉਂਦੀ ਹੈ, ਹਨਾ?
ਹੂੰ।
ਕਿ ਮੈਨੂੰ ਲੱਗਦਾ ਵੀ ਯਾਰ ਜਿਹਨੇ ਜਾਣਾ ਉਹਨੇ ਚਲਿਆ ਹੀ ਜਾਣਾ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ, ਹਨਾ?
ਹੂੰ। ਬਿਲਕੁਲ।
ਵੀ ਉਹ ਚਲਿਆ ਨਾ ਜਾਵੇ, ਚਲਿਆ ਨਾ ਜਾਵੇ, ਉਸ ਚੀਜ਼ ਦੇ ਡਰ 'ਚ ਤੁਸੀਂ ਆਪਣੇ ਕਿੰਨੇ ਦਿਨ ਨੇ ਜਿਹੜੇ, ਹਨਾ, ਉਸ ਉਸੇ ਉਸੇ ਜਗ੍ਹਾ ਤੇ ਦਿਮਾਗ ਨੂੰ ਰੱਖਿਆ ਹੋਇਆ।
ਹੂੰ।
ਕਿੰਨੇ ਤੁਹਾਡੇ ਇਹੋ ਜਿਹੇ ਟਾਈਮ ਹੋਣਗੇ ਜਿੱਥੇ ਤੁਹਾਡੀ ਜ਼ਿੰਦਗੀ ਬਿਹਤਰ ਚੱਲ ਰਹੀ ਹੈ, ਤੁਸੀਂ ਹੋਰ ਕਿਸੇ ਪਾਸੇ ਇੰਜੋਏ ਕਰ ਸਕਦੇ ਹੋ, ਆਪਣੇ ਆਪ 'ਚ ਕੁਝ ਵਧੀਆ ਕਰ ਸਕਦੇ ਹੋ, ਤੇ ਤੁਹਾਡਾ ਧਿਆਨ ਸਿਰਫ ਇੱਕ ਉਸ ਚੀਜ਼ ਤੇ ਖੜਾ ਹੁੰਦਾ, ਹਨਾ?
ਹੂੰ। ਹੂੰ।
ਤੇ ਜ਼ਿੰਦਗੀ 'ਚ ਮੈਨੂੰ ਲੱਗਦਾ ਵੀ ਸੱਚੀ ਇਹ ਚੀਜ਼ ਹੈਗੀ ਆ ਵੀ ਜੋ ਕੁਝ ਹੋਣਾ ਨਾ, ਉਹ ਜੇ ਤੁਸੀਂ ਨਾ ਉਹ ਜੇ ਤੁਸੀਂ ਮੰਨਦੇ ਹੋ ਕਿ ਕੁਦਰਤ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਤਾਂ ਹੋ ਕੇ ਰਹੂਗਾ। ਕਈ ਲੋਕ ਕਹਿ ਦਿੰਦੇ ਆ ਵੀ ਲੈ ਫਿਰ ਹੁਣ ਮਤਲਬ ਤੁਸੀਂ ਤਾਂ ਕਹਿੰਦੇ ਹੋ ਵੀ ਜੋ ਕਰਦੀ ਹੈ ਕੁਦਰਤ ਕਰਦੀ ਹੈ, ਫਿਰ ਤਾਂ ਕੁਝ ਕਰੋ ਹੀ ਨਾ, ਹਨਾ?
ਹੂੰ।
ਮੈਨੂੰ ਲੱਗਦਾ ਕਿ ਤੁਸੀਂ ਕਰਮ ਕਰਨਾ, ਕੁਦਰਤ ਨੇ ਉਹਦੇ ਬਦਲੇ ਤੁਹਾਨੂੰ ਨਵਾਜਣਾ, ਹਨਾ?